ਵੀ ਉਹ ਇਕੱਲੇ ਦੋ ਬੰਦੇ ਆਈ ਜਿਹੜੇ ਦੋ ਬੰਦੇ ਨੇ ਪੈਸੇ ਦੀ ਮੰਗ ਕਰੀ ਹੈ। ਇੱਕ ਦਾ ਨਾਂ ਗੁਰਪ੍ਰੀਤ ਹੈ ਜੀ, ਇੱਕ ਦਾ ਨਾਂ ਜੀਤੂ ਹੈ ਜੀ।
ਪੈਸੇ ਕਿੰਨੇ ਕੁ?
ਨੱਬੇ ਹਜ਼ਾਰ ਰੁਪਈਆ ਹੋਇਆ ਜੀ। ਹਾਂਜੀ, ਅਸੀਂ ਲੱਖ ਰੁਪਈਏ ਦੀ।
ਠੀਕ ਹੈ, ਕਿੰਨੇ ਦੀ ਮੰਗ ਕੀਤੀ ਗਈ ਸਰ?
ਤੇ ਕਿਸਾਨ ਜਥੇਬੰਦੀ ਸਿੱਧੂਪੁਰ ਦੇ ਦੋ ਆਗੂਆਂ ਨੇ ਸ਼ੁਭਕਰਨ ਦੇ ਭੋਗ ਮੌਕੇ ਚੜਾਵੇ ਦੇ ਪੈਸੇ ਮੰਗੇ ਸੀ। ਦੋਵਾਂ ਨੇ ਪਿੰਡ ਬੱਲੋ ਦੀ ਗੁਰਦੁਆਰਾ ਕਮੇਟੀ ਤੋਂ ਚੜਾਵੇ ਦੇ ਪੈਸਿਆਂ 'ਚੋਂ ਇੱਕ ਲੱਖ ਰੁਪਏ ਦੀ ਮੰਗ ਕੀਤੀ ਸੀ। ਜੀ ਹਾਂ, ਇਹ ਦਾਅਵਾ ਖੁਦ ਪਿੰਡ ਬੱਲੋ ਦੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਰਣਜੀਤ ਸਿੰਘ ਨੇ ਕੀਤਾ ਹੈ। ਰਣਜੀਤ ਸਿੰਘ ਮੁਤਾਬਕ ਪਿੰਡ ਦੇ ਹੀ ਦੋ ਵਿਅਕਤੀ ਨੇ ਜੋ ਕਿ ਸਿੱਧੂਪੁਰ ਯੂਨੀਅਨ ਨਾਲ ਜੁੜੇ ਹੋਏ ਨੇ ਅਤੇ ਉਹਨਾਂ ਵੱਲੋਂ ਹੀ ਭੋਗ ਤੋਂ ਬਾਅਦ ਕਮੇਟੀ ਕੋਲੋਂ ਇੱਕ ਲੱਖ ਰੁਪਏ ਦੀ ਮੰਗ ਕੀਤੀ ਗਈ ਸੀ। ਪ੍ਰਧਾਨ ਨੇ ਦਾਅਵਾ ਕੀਤਾ ਹੈ ਕਿ ਭੋਗ ਸਮੇਂ ਸਿਰਫ ਨੱਬੇ ਹਜ਼ਾਰ ਰੁਪਏ ਚੜਾਵੇ ਵਜੋਂ ਇਕੱਠੇ ਹੋਏ ਸੀ। ਬਾਈ
ਸਾਡੀ ਇਹਨਾਂ ਨਾਲ ਵਿਚਾਰ ਹੋਈ ਹੈ ਜੀ। ਹੁਣ ਅਸੀਂ ਇਹਨਾਂ ਨੂੰ ਸ਼ਿਕਾਇਤ ਦੱਸਤੀ ਵੀ ਉਹ ਜਿਹੜੇ ਦੋ ਬੰਦੇ ਸੀਗੇ, ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ ਸਾਡਾ, ਵੀ ਉਹਨਾਂ ਨੂੰ ਦਸ ਤਾਂ ਸਾਥੋਂ ਆਹ ਮੰਗ ਕਰ ਰਹੇ ਸੀਗੇ, ਇਹ ਇਹਨਾਂ ਨੇ ਸਾਥੋਂ ਦੋ ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ।
ਨਹੀਂ, ਅ, ਤੁਹਾਡੇ ਵੱਲੋਂ ਕਿਹੋ ਜਿਹੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਆਪਾਂ ਗੱਲ ਕਰ?
ਵੀ ਸਾਥੋਂ ਵੀ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ।
ਅੱਛਾ
ਜਿਹੜੀ ਜਥੇਬੰਦੀ ਮਾਰ ਰੱਖ ਰਹੀ ਸੀ ਮੰਗ?
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ ਦੋ।
ਅੱਛਾ,
ਸਿੱਧ- ਹਾਂ ਹਾਂਜੀ, ਨਾ
ਜਥੇਬੰਦੀ ਨਾਲ
ਤੁਹਾਨੂੰ ਦੱਸਿਆ ਗਿਆ ਵੀ ਉਹ ਇਕਾਈ ਦੇ ਮੈਂਬਰ ਹੈਗੇ ਆ ਜਾਂ ਨਹੀਂ ਜੀ?
ਸਿੱਧੂਪੁਰ ਨਾਲ ਜਾ- ਟਰੈਕ ਸੀ। ਹਾਂਜੀ, ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਜਥੇਬੰਦੀ ਦੇ ਮੈਂਬਰ ਹੈਗੇ ਆ ਜਾਂ ਨਹੀਂ, ਦੱਸ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਗਈ ਹੈ ਵੀ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਵੀ ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਹੋਇਆ ਜੀ, ਮਾਫੀ ਮੰਗਾਈ ਜਾਵੇ ਸਾਥੋਂ ਉਹਨਾਂ ਤੋਂ।
ਠੀਕ ਠੀਕ ਹੈ।
ਹਾਂਜੀ,
ਪਹਿਲਾਂ ਤੁਸੀਂ ਸਟੇਟਮੈਂਟ ਦਿੱਤੀ ਸੀ ਵੀ ਮਾਫੀ ਮੰਗ ਲਈ।
ਮੰਗ ਲਈ ਸੀ ਗੱਲ ਉਹਨਾਂ ਨੇ, ਸਾਡੇ ਪਿੰਡ ਤਾਂ ਮੰਗ ਲਈ ਜੀ।
ਅੱਛਾ ਜੀ,
ਇਹਨਾਂ ਸਾਹਮਣੇ ਵੀ ਦੱਸ, ਇਹ ਕਹਿੰਦੇ ਸੱਦ ਕੇ ਸਾਥੋਂ ਮਾਫੀ ਮੰਗਾਵਾਂਗੇ, ਇਹਨੂੰ ਪਾਰਟੀ ਚੋਂ ਖਾਰਜ ਕਰ ਦਿਆਂਗੇ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ,
ਅ- ਅੱਛਾ, ਜਿਹੜੀ ਆਡੀਓ ਜਿਹੜੀ ਵਾਇਰਲ ਹੋਈ ਹੈਗੀ ਹੈ ਗ੍ਰੰਥੀ ਸਾਹਿਬ ਦੀ ਵੀ, ਉਹ ਫਿਰ ਉਹ ਕਿਸ ਤਰ੍ਹਾਂ ਹੋਈ ਜੀ ਆਡੀਓ ਵਾਇਰਲ?
ਜੇ
ਉਹ ਨਹੀਂ ਸਾਨੂੰ ਪਤਾ ਵੀ ਕਿਹਨੇ ਕਰੀ ਹੈ ਜੀ। ਹਾਂਜੀ,
ਆਡੀਓ ਹੈ ਕੀ ਜੀ? ਕੌਣ ਬੋਲ ਰਿਹਾ ਉਹਦੇ ਚ?
ਉਹ ਸਾਡਾ ਗ੍ਰੰਥੀ ਹੈ ਜੀ, ਗੁਰਪ੍ਰੀਤ ਸਿੰਘ ਜੀ।
ਜੇਕਰ ਹੁਣ ਤੱਕ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਇਹ ਮੁੱਦਾ ਤੇਜ਼ੀ ਨਾਲ ਉੱਭਰਿਆ ਸਿਰਫ ਇੱਕ ਆਡੀਓ ਦੇ ਸਿਰ ਤੇ, ਤੁਹਾਨੂੰ ਨਹੀਂ ਲੱਗਦਾ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਪਿੰਡ ਵੱਲੋਂ ਦਾ ਇੰਨਾ ਨਾਂ ਉੱਚਾ ਹੋਇਆ ਸੀ, ਉਹਨੂੰ ਕਿਤੇ ਠੇਸ ਪਹੁੰਚੀ ਹੈ ਇਹਨਾਂ ਗੱਲਾਂ ਕਰਕੇ?
ਹਾਂਜੀ ਹਾਂਜੀ। ਉਹ ਦੋ ਬੰਦਿਆਂ ਨੇ ਭਜਾਈ ਹੈ ਜੀ, ਸਾਡਾ ਪਿੰਡ ਨੇ ਤਾਂ ਕੋਈ ਉਹ ਨਹੀਂ ਕਰਿਆ ਜੀ। ਉਹ ਦੋ ਬੰਦੇ ਸਾਡੇ ਪਿੰਡ ਦੇ, ਸਾਰੇ ਪਿੰਡ ਦੀ ਪੱਟੀ ਮੇਚ ਕਰਤੀ ਉਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹੜੇ ਚੜਾਵੇ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਤੁਸੀਂ ਗਿਣਤੀ ਕੀਤੀ ਪੈਸੇ ਕਿੰਨੇ ਕੁ ਹੋਏ ਸੀ?
ਨੱਬੇ ਹਜ਼ਾਰ ਰੁਪਈਆ ਹੋਇਆ ਜੀ।
ਨੱਬੇ ਹਜ਼ਾਰ।
ਹਾਂਜੀ, ਅਸੀਂ ਲੱਖ ਰੁਪਈਏ ਦੀ।
ਠੀਕ ਹੈ। ਕਿੰਨੇ ਦੀ ਮੰਗ ਕੀਤੀ ਗਈ ਸੀ ਤੁਹਾਡੇ?
ਤੇ ਗੁਰਦੁਆਰਾ ਕਮੇਟੀ ਅਤੇ ਸਿੱਧੂਪੁਰ ਯੂਨੀਅਨ ਦੇ ਆਗੂਆਂ ਵਿਚਾਲੇ ਪਿੰਡ ਬੱਲੋ ਦੇ ਗੁਰਦੁਆਰਾ ਸਾਹਿਬ 'ਚ ਇਸੇ ਮਾਮਲੇ ਤੇ ਮੀਟਿੰਗ ਹੋਈ। ਮੀਟਿੰਗ ਤਿੰਨ ਘੰਟੇ ਚੱਲੀ, ਜੋ ਕਿ ਪੂਰੀ ਤਰ੍ਹਾਂ ਬੰਦ ਕਮਰਾ ਰਹੀ। ਮੀਟਿੰਗ 'ਚ ਪਹੁੰਚੇ ਸਿੱਧੂਪੁਰ ਦੇ ਆਗੂਆਂ ਮੁਤਾਬਕ ਮੀਟਿੰਗ 'ਚ ਕੁੱਲ ਤਿੰਨ ਮੁੱਦੇ ਵਿਚਾਰੇ ਗਏ ਨੇ ਅਤੇ ਹੁਣ ਦੋਵਾਂ ਨੌਜਵਾਨਾਂ ਖਿਲਾਫ ਕਾਰਵਾਈ ਕਰਨ ਲਈ ਜਥੇਬੰਦੀ ਨੇ ਦੋ ਦਿਨ ਦਾ ਸਮਾਂ ਮੰਗਿਆ ਹੈ।
ਅਸੀਂ ਅ, ਲਗਭਗ ਜੇ ਤਿੰਨ ਇਸ਼ੂ ਨੇ ਇੱਥੇ, ਤਿੰਨੇ ਇਸ਼ੂ ਆ ਜਿਹੜੇ ਅਸੀਂ ਵਿਚਾਰੇ ਨੇ, ਵਿਚਾਰ ਚਰਚਾ ਕਰਕੇ ਅਸੀਂ ਉਹਨਾਂ ਦਾ ਜਿਹੜਾ ਨਿਪਟਾਰਾ ਕੀਤਾ ਹੈ। ਸੋ ਇੱਕ ਤਾਂ ਇਸ਼ੂ ਹੈਗਾ ਜਿਹੜਾ ਇੱਥੇ ਪੈਸਿਆਂ ਦੇ ਮਾਮਲੇ 'ਚ ਕਿ ਪੈਸੇ ਮੰਗੇ ਨੇ ਜਾਂ ਫਲਾਨਾ ਹੋਇਆ ਜਾਂ ਢਿਮਕਾ ਹੋਇਆ। ਸੋ ਅਸੀਂ ਸਾਡੀ ਤਿੰਨ ਮੈਂਬਰੀ ਜਿਹੜੀ ਕਮੇਟੀ ਬਣੀ ਹੈ, ਦੋ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਹੈਗੇ, ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ, ਮੁਕਤਸਰ ਜ਼ਿ- ਜ਼ਿਲ੍ਹੇ ਦਾ ਪ੍ਰਧਾਨ ਹੈ ਸੁਖਦੇਵ ਸਿੰਘ ਬੋੜਾ ਗੁੱਜਰ, ਔਰ ਇੱਕ ਰਾਮਪੁਰੇ ਤੋਂ ਆਪਣੇ ਜਿਹੜਾ ਮੰਡੀ ਕਲਾਂ ਤੋਂ ਬਾਜਾ ਸਿੰਘ। ਔਰ ਅਸੀਂ ਜਿਹੜਾ ਬਕਾਇਦਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਈ ਤੁਸੀਂ ਲਿਖਤੀ ਜਿਹੜੀ ਸਾਨੂੰ ਸ਼ਿਕਾਇਤ ਦਿਓ, ਜਿਹੜੇ ਬੰਦਿਆਂ ਨੇ ਕੋਈ ਕੋਈ ਕੀਤਾ ਜਾਂ ਕੁਝ ਕਰਾਇਆ ਹੈ, ਤਾਂ ਉਹਨਾਂ ਦੀ ਜ- ਅਸੀਂ ਪੜਤਾਲ ਕਰਕੇ ਉਹਨਾਂ ਤੇ ਅਸੀਂ ਕਾਰਵਾਈ ਕੀਤੀ ਹੈ।
ਪ੍ਰਧਾਨ ਜੀ, ਪੜਤਾਲ।
ਉਧਰ ਇਸ ਦੌਰਾਨ ਸ਼ੁਭਕਰਨ ਦੇ ਪਰਿਵਾਰਕ ਮੈਂਬਰ ਵੀ ਮੀਟਿੰਗ 'ਚ ਮੌਜੂਦ ਰਹੇ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਉਹਨਾਂ ਕੋਲੋਂ ਕੋਈ ਵੀ ਪੈਸਾ ਕਿਸੇ ਵੱਲੋਂ ਵੀ ਨਹੀਂ ਮੰਗਿਆ ਗਿਆ, ਜਦਕਿ ਉਹਨਾਂ ਕੋਲੋਂ ਜੋ ਵੀ ਭੋਗ ਤੇ ਖਰਚਾ ਹੋਇਆ ਜਾਂ ਫਿਰ ਕਿਸੇ ਦੂਜੇ ਵਿਅਕਤੀ ਨੇ ਕੀਤਾ, ਉਸ ਦਾ ਉਹਨਾਂ ਕੋਲ ਪੂਰਾ ਰਿਕਾਰਡ ਮੌਜੂਦ ਹੈ।
ਇਹ ਜਿਹੜਾ ਘਟਨਾਕ੍ਰਮ ਦੋ ਤਿੰਨ ਦਿਨਾਂ ਦਾ ਇਹ ਵਾਪਰ ਰਿਹਾ, ਅਸੀਂ ਇਹਨੂੰ ਬਹੁਤ ਮੰਦਭਾਗਾ ਗਿਣਦੇ ਹਾਂ ਤੇ ਅਸੀਂ ਇਸ ਗੱਲ ਨੂੰ ਬਹੁਤ ਪਰਿਵਾਰ ਨੂੰ ਸਦਮਾ ਪਹੁੰਚਿਆ ਵੀ ਇਹ ਜਿਹੜਾ ਵਿਵਾਦ ਹੈ, ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵਿਵਾਦ ਨੂੰ ਨਾ ਉਛਾਲਿਆ ਜਾਵੇ। ਇਹ ਨਾਰਮਲ ਗੱਲ ਹੈ, ਜਿਹੜਾ ਕੋਈ ਸਮਾਨ ਲਿਖਣਾ ਹੈ, ਹੋਰ ਕਰਨਾ ਹੈ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈ। ਘਰ ਦੇ ਵਿੱਚ ਅਸੀਂ ਨੋਟ ਕਰਦੇ ਹਾਂ, ਅੱਜ ਵੀ ਕਾਪੀ ਪਈ ਹੈ, ਜਿਹੜਾ ਮਰਜ਼ੀ ਓਪਨ ਹੈ, ਜਿਹੜਾ ਮਰਜ਼ੀ ਜਾਵੇ, ਜਿਹੜਾ ਮਰਜ਼ੀ ਦੇਖੇ, ਜਿਹੜਾ ਮਰਜ਼ੀ ਹੋਰ ਕਰੇ, ਫੋਟੋ ਖਿੱਚੇ। ਪਰ ਉਹ ਮਨਸਾ ਅਗਲੇ ਦੀ ਕੀ ਹੈ ਵੀ ਉਹ ਵਾਇਰਲ ਕਰਨ ਵਾਸਤੇ ਖਿੱਚਦਾ ਹੈ ਜਾਂ ਉਹ ਦੇਖਣ ਵਾਸਤੇ ਖਿੱਚਦਾ ਹੈ, ਇਹ ਉਹਦੇ ਤੇ ਡਿਪੈਂਡ ਕਰਦਾ।
ਤੁਸੀਂ ਤੁਸੀਂ ਦੋਨੇ ਕਮੇਟੀਆਂ ਨੂੰ ਮਿਲੇ ਹੋਗੇ, ਆਪਣਾ ਪੱਖ ਤੁਹਾਡੇ ਤੋਂ ਰੱਖਿਆ ਗਿਆ ਕਿਸੇ ਤਰ੍ਹਾਂ ਦਾ ਇਸ ਚੀਜ਼ ਨੂੰ ਲੈ ਕੇ ਵੀ ਤੁਹਾਡਾ ਵੀ ਵਿਚਾਰ ਲਏ ਹੁਣ ਇਸ ਮੁੱਦੇ ਨੂੰ ਲੈ ਕੇ?
ਹਾਂਜੀ, ਅਸੀਂ ਕਮੇ- ਸਾਨੂੰ ਸਾਰੀਆਂ ਕਮੇਟੀਆਂ ਵੀ ਮਿਲ ਗਈਆਂ, ਸਾਨੂੰ ਜਥੇਬੰਦੀ ਵੀ ਮਿਲੀ ਹੈ, ਦੋਨੇ ਦੂਜੀਆਂ ਜਥੇਬੰਦੀਆਂ ਵੀ ਨਾਲ ਵੀ ਸਾਡਾ ਤਾਲਮੇਲ ਹੈ। ਹੋਰ ਹੈ, ਕਿਸੇ ਨੇ ਮਤਲਬ ਇਸ ਤਰ੍ਹਾਂ ਦੀ ਕੋਈ ਅੱਜ ਤੱਕ ਨਾ ਜਥੇਬੰਦੀ ਨੇ ਨਾ ਕੋਈ ਹੋਰ ਨੇ, ਕਿਸੇ ਨੇ ਸਾਥੋਂ ਨਾ ਕੋਈ ਇੱਕ ਰੁਪਈਆ ਮੰਗਿਆ, ਨਾ ਕੋਈ ਉਹ ਮੰਗਿਆ। ਜਿੰਨਾ ਸਹਿਯੋਗ ਕਰਿਆ ਸਾਰੇ ਨਗਰ ਨੇ ਪੂਰਾ ਕਰਿਆ, ਜਥੇਬੰਦੀਆਂ ਨੇ ਕਰਿਆ, ਸਾਰਿਆਂ ਨੇ ਕਰਿਆ। ਅਸੀਂ ਉਹਦੇ ਪੂਰੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰੇ ਨਗਰ ਨੇ ਸਹਿਯੋਗ ਕੀਤਾ। ਖਰਚਾ ਹੈ, ਖਰਚਾ ਇਹ ਜਥੇਬੰਦੀ ਵੀ ਨਹੀਂ ਆਇਆ ਤੇ ਸਰਕਾਰ ਬਣੀ ਹੋਈ ਆਇਆ ਵੀ ਅਸੀਂ ਕਰਾਂਗੇ, ਉਹ ਉਹਨਾਂ ਦੀ ਇੱਛਾ ਹੈ। ਅਸੀਂ ਤਾਂ ਉਹਨਾਂ ਨੂੰ ਇਹੀ ਦੇਣਾ ਵੀ ਆਹ ਇੱਥੇ ਖਰਚ ਹੋ ਗਿਆ, ਆਹ ਇੱਥੇ ਖਰਚ ਹੋ ਗਿਆ, ਆਹ ਚੱਲਿਆ, ਉਹ ਲਿਸਟ ਹੈ ਜੀ ਸਾਹਮਣੇ।
ਧੰਨਵਾਦ, ਧੰਨਵਾਦ।
ਹਾਂਜੀ।
ਜਦਕਿ ਪਿੰਡ ਵਾਸੀਆਂ ਨੇ ਖੁਲਾਸਾ ਕੀਤਾ ਕਿ ਜਥੇਬੰਦੀ ਨਾਲ ਜੁੜੇ ਪਿੰਡ ਦੇ ਹੀ ਦੋ ਨੌਜਵਾਨਾਂ ਨੇ ਨਾ ਸਿਰਫ ਪੈਸਿਆਂ ਦੀ ਮੰਗ ਕੀਤੀ, ਸਗੋਂ ਇਸ ਸੰਬੰਧੀ ਬਕਾਇਦਾ ਅਨਾਉਂਸਮੈਂਟ ਵੀ ਕਰਵਾਈ ਗਈ।
ਉਹ ਚ ਤਾਂ ਜੀ ਗੱਲ ਸੁਣ ਲਓ, ਇਹਨਾਂ ਨੇ ਖੁਦ ਆਪ, ਅਸੀਂ ਵੀ ਪਿੰਡ ਦੇ ਵਿੱਚ ਹੀ ਰਹਿੰਦੇ ਆ, ਅਨਾਉਂਸਮੈਂਟ ਹੋਈ ਹੈ ਜੀ ਪੈਸੇ ਨੂੰ ਲੈ ਕੇ।
ਨਹੀਂ, ਅਨਾਉਂਸਮੈਂਟ ਤਾਂ ਉਦੋਂ ਬਾਅਦ ਇਕੱਠ ਵੀ ਹੋਇਆ ਹੈਗਾ। ਇਕੱਠ 'ਚ ਜਿਹੜੀ ਪ੍ਰਧਾਨ ਜੀਆਂ ਨੇ ਗੱਲ ਕੀਤੀ ਵੀ ਮਾਫੀ ਵੀ ਮੰਗੀ ਹੈ ਉਹ ਬੰਦਿਆਂ ਨੇ ਜਿਨ੍ਹਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ।
ਉਹ ਹੀ ਮਾਫੀ ਮੰਗ ਕੇ ਉਹ ਚਲੇ ਗਏ ਆ ਉਹਦੀ।
ਅੱਛਾ, ਯਾਨੀ ਕਿ ਪੈਸਿਆਂ ਦੀ ਡਿਮਾਂਡ ਹੋਈ ਸੀ?
ਤੇ ਹਾਂ, ਪੈਸਿਆਂ ਦੀ ਡਿਮਾਂਡ ਹੋਈ ਸੀ, ਉਹ ਕਹਿੰਦੇ ਅਸੀਂ ਲੱਖ ਰੁਪਈਆ ਮੰਗਿਆ ਸੀਗਾ।
ਠੀਕ ਹੈ,
ਉਹ ਤੁਹਾਡੀ ਜ- ਜਥੇਬੰਦੀ ਨਾਲ ਅਟੈਚ ਆਈ ਉਹ ਸਿੱਧੂਪੁਰ?
ਹਾਂ, ਜਥੇਬੰਦੀ ਨਾਲ ਅਟੈਚ ਆ ਜੀ ਉਹ ਬੰਦੇ ਦੋ।
ਠੀਕ ਹੈ। ਨਹੀਂ, ਫਿਰ ਜਦੋਂ ਸਭ ਕੁਝ ਪ੍ਰਤੱਖ ਹੋ ਚੁੱਕਿਆ ਹੈ, ਕਲੀਅਰ ਹੋ ਚੁੱਕਿਆ, ਹਲੇ ਵੀ ਫਿਰ ਐਕਸ਼ਨ ਦੇ ਲਈ ਕਿਉਂ ਟਾਈਮ ਲਿਆ ਜਾ ਰਿਹਾ ਹੈਗਾ?
ਇੱਕ ਹਾਂਜੀ
ਜਥੇਬੰਦੀ ਦੇ ਪ੍ਰਧਾਨ ਤਾਂ ਇਹ ਗੱਲ ਕਹਿ ਰਹੇ ਆ ਵੀ ਅਸੀਂ ਇਹਦੇ ਐਕਸ਼ਨ ਲਵਾਂਗੇ, ਅਸੀਂ ਜਾਂਚ ਕੰਪਲੀਟ ਕਰਾਂਗੇ।
ਹਾਂ। ਤੇ ਇਹ ਗੱਲ ਹੈ, ਜਿਹੜਾ ਉਹ ਮੁੰਡੇ ਆ ਨਾ ਉਹ ਜਥੇਬੰਦੀ ਦੇ, ਜਾਣੀ ਕਿ ਊਂ ਜਿਵੇਂ ਮੈਂ ਕਿਹਾ ਮੈਂ ਕਿਹਾ ਗਾ ਵੀ ਮੈਂ ਵਰਕਰ ਤੌਰ ਤੇ ਆ, ਉਹ ਵੀ ਬੰਦੇ ਵਰਕਰ ਤੌਰ ਤੇ ਨੇ।
ਹੂੰ ਨਹੀਂ, ਅਜਿਹੇ
ਕੋਈ ਹਲੇ ਉਹਨਾਂ ਕੋਲੇ ਕੋਈ ਅਹੁਦਾ ਨਹੀਂ ਹੈਗਾ ਸੀਗਾ, ਠੀਕ ਹੈ ਨਾ ਜੀ, ਆਪਾਂ ਕਹਿ ਦਈਏ ਵੀ ਉਹਨਾਂ ਕੋਲੇ ਅਹੁਦਾ ਸੀਗਾ।
ਤੁਸੀਂ ਦੂਸਰੇ ਦੂਸਰੇ ਸ਼ਖਸ ਹੋ, ਇਸ ਤੋਂ ਪਹਿਲਾਂ ਤੁਹਾਡੇ ਪਿੰਡ ਦੀ ਇਕਾਈ ਦੇ ਜਿਹੜੇ ਖਜ਼ਾਨਚੀ ਆ ਬਹਾਦਰ ਸਿੰਘ, ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਹਾਂ ਪੈਸਿਆਂ ਦੀ ਡਿਮਾਂਡ ਹੋਈ ਹੈ।
ਹਾਂਜੀ, ਉਹਨਾਂ ਨੇ ਕਰੀ ਹੋਣੀ ਆ।
ਹਾਂਜੀ,
ਹਾਂਜੀ,
ਨਹੀਂ, ਜੇ ਜੇ ਵਰਕਰ ਹੈਗਾ ਫਿਰ ਐਡੀ ਵੱਡੀ ਗੱਲ ਪੈਸੇ ਮੰਗਣ ਕਿਵੇਂ ਕਿਵੇਂ ਆ ਗਏ ਫਿਰ ਜੀ ਉਹ?
ਉਹਦਾ
ਇਹਨਾਂ ਦਾ ਕਿਹਾ ਹੀ ਹੋਣਾ, ਪ੍ਰਧਾਨਾਂ ਦਾ ਗਲਤ ਹੋਈ ਹੋਣੀ ਹੈ ਨਾ ਕਿਸੇ ਨਾਲ ਤਾਂ।
ਉਹ ਤਾਂ ਸਾਨੂੰ ਵੀ ਨਹੀਂ ਪਤਾ ਜੀ ਵੀ ਗ- ਇਹਨਾਂ ਦੇ ਗਾਹਾਂ ਆਪਣੇ ਜਥੇਬੰਦੀ ਦੇ ਕਿਸੇ ਨਾਲ ਗੱਲ ਹੋਈ ਹੈ ਜਾਂ ਨਹੀਂ ਹੋਈ ਆ।
ਤੁ- ਤੁਹਾਡੇ ਤੁਹਾਡੇ ਐਕਸ਼ਨ ਕੀ ਹੋਣਾ ਚਾਹੀਦਾ?
ਵੀ ਉਹ ਇਕੱਲੇ ਦੋ ਬੰਦੇ ਆਈ, ਜਿਹੜੇ ਦੋ ਬੰਦੇ ਨੇ ਪੈਸੇ ਦੀ ਮੰਗ ਕਰੀ ਹੈ ਸਾਨੂੰ ਇਹਨਾਂ।
ਨਾਮ ਦੱਸੋ ਉਹਦਾ ਕੀ ਹੈ?
ਇੱਕ ਦਾ ਨਾਂ ਗੁਰਪ੍ਰੀਤ ਆ ਜੀ, ਇੱਕ ਦਾ ਨਾਂ ਜੀਤੂ ਆ ਜੀ।
ਤੁਹਾਡੇ ਹਿਸਾਬ ਨਾਲ ਕਿਹੋ ਜਿਹਾ ਐਕਸ਼ਨ ਹੋਣਾ ਚਾਹੀਦਾ ਹੁਣ ਉਹਨਾਂ ਤੇ?
ਹੈਂ, ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਬੰਦਾ ਜੀ ਜਥੇਬੰਦੀ ਨੂੰ ਬਦਨਾਮ ਕਰਦਾ ਜੀ, ਠੀਕ ਹੈ ਨਾ, ਉਹਨਾਂ ਤੇ ਜਿਹੇ ਜੀ ਆਪਣਾ ਕ- ਜਥੇਬੰਦੀ ਉਹ ਕਰੂਗੀ, ਉਹਨਾਂ ਨੂੰ ਕੋਈ ਕਾਰਵਾਈ ਕਰੂਗੀ, ਉਹ ਉਹਨਾਂ ਤੇ ਹੋਣੀ ਚਾਹੀਦੀ ਹੈਗੀ ਜੀ।
ਐਕਸ਼ਨ ਕਿਹੋ ਜਿਹਾ? ਠੀਕ ਹੈ ਜੀ।
ਕੋਈ ਵੀ ਜਥੇਬੰਦੀ ਨੂੰ ਬਦਨਾਮ ਕਰਨਾ ਉਹ ਆਪਣੇ ਲਈ ਬਹੁਤ ਮਾੜੀ ਗੱਲ ਹੈਗੀ, ਠੀਕ ਆ। ਸਾਨੂੰ ਇੰਨਾ ਪਤਾ ਸਾਡੀ ਜਥੇਬੰਦੀ ਆ ਜਿਹੜੀ ਇੱਕੋ ਇੱਕ ਜਥੇਬੰਦੀ ਆ ਸਾਡੀ, ਜਿਹੜੀ ਨਿਰੋਲ ਸਦਾ ਲਈ ਕਿਸਾਨੀਆਂ ਲਈ ਲੜਦੀ ਆ, ਹੱਕ ਸੱਚ ਲਈ ਲੜਦੀ ਆ, ਉਹ ਸਾਨੂੰ ਪਤਾ ਹੈਗਾ ਜੀ।
ਤਾਂ ਪੈਸੇ ਦੀ ਡਿਮਾਂਡ ਵੀ ਹੋਈ ਅਤੇ ਪੈਸੇ ਲੈਣ ਵਾਲਿਆਂ ਨੇ ਪਿੰਡ ਸਾਹਮਣੇ ਇਹ ਗੱਲ ਨੂੰ ਕਬੂਲ ਵੀ ਕੀਤਾ। ਪਿੰਡ 'ਚ ਅਨਾਉਂਸਮੈਂਟ ਹੋਈ, ਜਿਹੜੀ ਕਿ ਹੁਣ ਮੀਡੀਆ ਕੋਲ ਵੀ ਪਹੁੰਚ ਗਈ ਹੈ, ਜਿਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਅਤੇ ਪਿੰਡ ਵਾਸੀ ਦੋਵਾਂ ਖਿਲਾਫ ਕਾਰਵਾਈ ਦੀ ਗੱਲ ਆਖ ਰਹੇ ਨੇ। ਪਰ ਸਵਾਲ ਇਹ ਹੈ ਕਿ ਅਜਿਹੇ ਵਿਅਕਤੀਆਂ ਖਿਲਾਫ ਕੀ ਸਿਰਫ ਜਥੇਬੰਦਕ ਤੌਰ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਫਿਰ ਇਹ ਦੋਵੇਂ ਕਾਨੂੰਨੀ ਤੌਰ ਤੇ ਕਾਰਵਾਈ ਦੇ ਹੱਕਦਾਰ ਵੀ ਨੇ? ਕਿਉਂਕਿ ਮਸਲਾ ਪੈਸਿਆਂ ਦੇ ਨਾਲ ਨਾਲ ਸ਼ਹੀਦ ਸ਼ੁਭਕਰਨ ਦੇ ਨਾਮ ਨੂੰ ਵਰਤਣ ਸਣੇ ਉਸ ਦੀ ਬਦਨਾਮੀ ਦਾ ਵੀ ਹੈ। ਬਠਿੰਡਾ ਤੋਂ ਮਨੀਸ਼ ਚੌਹਾਨ, Central Punjab TV.